ਵੀ ਐਂ ਲੰਘਣਗੇ, ਉਹ ਰਸਤਾ ਉਧਰ ਦਾ ਖੋਲਤਾ ਨਾ ਉਹਨਾਂ ਦਾ।
ਇੱਥੇ ਅੱਡੇ ਦੇ ਮਗਰ ਕੱਢਣਗੇ ਮੱਲਾ ਜੀ।
ਓਏ ਉਹਦਾ ਐਸਾ ਨਹੀਂ ਦੇਖਦੇ, ਅੱਗੇ ਤਾਂ ਅੱਗੇ ਆਏ ਜਾਂਦੇ ਨਾ।
ਹਾਂ, ਅੱਡੇ ਆ ਬੱਸ ਅੱਡਾ ਨਹੀਂ, ਬਸ ਵੱਜ ਗਏ ਚਾਰ, ਇੱਕ ਵੱਜ ਕੇ ਤਿੰਨ ਕੁ ਵਜੇ ਆ ਜਾਣਗੇ, ਦੋ ਘੰਟੇ ਨੂੰ।
ਦੂਜੇ ਉਹ ਦੂਜੇ ਕੈ ਵਜੇ ਆਉਂਦੇ ਖਾਲਸਿਆ?
ਅੱਡੇ ਦੇ ਮਗਰਲੇ ਪਾਸੇ।
ਦੂਜੇ ਕੈ ਵਜੇ ਆਉਣਗੇ?
ਸਾਰੇ ਇਕੱਠੇ ਆਉਣਗੇ।
ਨਹੀਂ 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 ਨਹੀਂ, ਮਹੱਲੇ ਦੋ ਨਿਕਲਦੇ।
ਕਿਹੜੇ? ਇੱਥੇ ਜਾਂ ਇੱਥੇ ਹੀ ਨਿਕਲਦੇ।
ਮੈਂ ਕਿਹਾ ਆਏ ਸਾਲ ਦੋ ਕੱਢ ਦੇਣੀ ਆ।
ਆਪਣੇ ਬਟੂਆਂ ਦਾ ਮੋਬਾਈਲਾਂ ਦਾ ਧਿਆਨ ਰੱਖਿਓ।
ਮਹੱਲੇ ਮੈਂ ਦੇਖ ਕੇ ਜਾਣੇ ਕਿੰਨਾਂ ਤੋਂ ਮੰਗ ਹੋਣਗੇ।
ਸੋ ਮਹਾਨ ਮਹੱਲੇ ਦੇ ਆਪ ਦਰਸ਼ਨ
ਇਹ ਬੁੱਢਾ ਦਲ ਵਾਲੇ ਨੇ।
ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨਾ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਮਹਾਂਪੁਰਖਾਂ ਦੀ ਯੋਗ ਅਗਵਾਈ ਹੈ। ਮਹਾਨ ਮਹੱਲੇ ਦੀ ਆਰੰਭਤਾ ਹੋ ਚੁੱਕੀ ਹੈ। ਇਸ ਮਹੱਲੇ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ, ਉਹ ਵੀ ਆਪਣੀਆਂ ਫੌਜਾਂ ਸਮੇਤ ਹਾਜ਼ਰ ਨੇ। ਜਥੇਦਾਰ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ ਵਾਲੇ, ਉਹ ਵੀ ਆਪਣੀਆਂ ਫੌਜਾਂ ਨਾਲ ਹਾਜ਼ਰ ਨੇ। ਜਥੇਦਾਰ ਬਾਬਾ ਜੀ ਰਾਜਾ ਰਾਜ ਸਿੰਘ ਜੀ ਅਰਬਾ ਖਰਬਾ, ਉਹ ਵੀ ਆਪਣੀਆਂ ਫੌਜਾਂ ਸਮੇਤ ਹਾਜ਼ਰ ਨੇ। ਸੋ ਸਮੁੱਚੇ ਹੀ ਸ- ਪੰਥ ਨੂੰ।